ਤੇ ਸੰਦੀਲਾ ਸਾਹਿਬ ਦੇ ਨਾਲ ਜਿਹੜੀ ਜਾਂ ਟੁੱਟੀ ਜੋ ਜੋੜੀ, ਉਹਦਾ ਗਾਣੇ ਤੇ ਕਾਫੀ ਅਸੀਂ ਵੇਖਿਆ ਹੈਗੇ ਉਹਨਾਂ ਦੇ, ਬੋਸਕੀ ਵਰਗੀ ਬੰਦੂਕ ਉਹਨਾਂ ਕਰਕੇ।
ਹਾਂਜੀ,
ਬੜੇ ਹਿੱਟ ਗਾਣੇ ਉਹਨਾਂ ਦੇ ਨਾਲ ਹੀ ਰਹੇ ਨੇ।
ਹਾਂ, ਹਿੱਟ ਗਾਣੇ ਹੋਏ। Parminder Sandhu ਦੀ ਸਟੇਜ ਜਿਹੜੀ ਹੈ ਨਾ, ਸਟੇਜ ਵੀ ਤਕੜੀ ਸੀ, ਭਾਵੇਂ ਦੋ ਗਾਣਿਆਂ ਵੇਲੇ ਸੀ, ਭਾਵੇਂ ਉਹਦੀ ਇਕੱਲੀ ਦੀ ਸੀ। ਇੱਕ ਪਰਫਾਰਮਰ ਵਜੋਂ ਜਿਹੜਾ ਕਹਿੰਦੇ ਆਪਾਂ, ਕੋਈ ਮਾਈਕ ਸੈਂਸ, ਕਿਉਂਕਿ ਬਹੁਤ ਨਹੀਂ ਸੀ ਨੱਚਦੀ, ਥੋੜ੍ਹਾ ਥੋੜ੍ਹਾ ਨੱਚਦੀ ਸੀ। ਜਿੰਨਾ ਕੁ ਨੱਚਦੀ ਸੀ ਉਹ ਇੱਕ ਤਾਂ ਗੀਤ ਦੇ ਅਨੁਸਾਰ ਢੁਕਵਾਂ ਹੁੰਦਾ ਸੀ ਅਤੇ ਇੱਕ ਚੰਗਾ ਲੱਗਦਾ ਸੀ। ਇੱਕ ਜਿਹੜੀ ਹੁੰਦੀ ਹੈ ਡਰੈਸ ਦੀ ਸੈਂਸ ਉਹਨੂੰ ਬਹੁਤ ਸੀਗੀ,
ਅੱਛਾ,
ਅਤੇ ਉਹ ਜਾਣੀ ਬੜੀ ਢੁਕਵੀਂ ਡਰੈਸ ਅਤੇ ਅਟਰੈਕਟਿਵ ਡਰੈਸ ਹੁੰਦੀ ਸੀਗੀ ਉਹਦੀ ਸਟੇਜਾਂ ਦੇ ਉੱਤੇ, ਅਤੇ ਜਿੰਨੇ ਕੁ ਉਹ ਐਕਸ਼ਨ ਕਰਦੀ ਸੀਗੀ ਉਹ ਬੜੇ ਚੰਗੇ ਲੱਗਦੇ ਸੀ ਲੋਕਾਂ ਨੂੰ, ਅਟਰੈਕਟਿਵ ਲੱਗਦੇ ਸੀ।
ਮਤਲਬ ਜਿਹੜੀ ਫੀਮੇਲ ਸਿੰਗਰ ਆ ਉਹ ਜੱਚਦੀ ਫੱਬਦੀ ਜਦੋਂ ਉਹਦੇ ਨੱਚਦਾ, ਜਿੰਨਾ ਵੀ ਜਦੋਂ ਥੋੜ੍ਹਾ ਨੱਚਦੇ ਸੀ, ਮਟਕ ਜੀ ਜ਼ਿਆਦਾ ਸੀ ਨਾ, ਨਖਰਾ ਜਿਹਾ ਜ਼ਿਆਦਾ ਹੂੰ
ਹਾਂਜੀ, ਮਟਕ ਸੀਗਾ, ਬਿਲਕੁਲ ਸੀਗਾ, ਮਟਕ ਸੀ, ਨਖਰਾ ਸੀਗਾ, ਅੰਦਾਜ਼ ਸੀ, ਸਮਾਈਲਿੰਗ ਬਹੁਤ ਜ਼ਿਆਦਾ ਸੀ।
ਹੂੰ
ਆਡੀਅੰਸ ਦੇ ਨਾਲ ਜਿਹੜਾ ਵਿੱਥ ਦੂਰ ਹੁੰਦੀ ਆ ਸਟੇਜ 'ਤੇ ਆਰਟਿਸਟ ਅਤੇ ਆਡੀਅੰਸ ਜਿਹੜੀ ਦੂਰ ਬੈਠੀ ਆ, ਸਰੋਤੇ ਦਰਸ਼ਕ ਆ ਜਿਹੜੇ, ਉਸ ਵਿੱਥ ਨੂੰ ਜਿਹੜਾ ਮਿਟਾ ਦਿੰਦਾ ਕਲਾਕਾਰ, ਉਹ ਮਹਾਨ ਆ, ਉਹ ਉਹਨਾਂ ਦੇ ਸਰੋਤਿਆਂ ਦਰਸ਼ਕਾਂ ਦੇ ਦਿਲਾਂ 'ਚ ਵਸ ਜਾਂਦਾ।
ਜੀ ਜੀ ਜੀ।
Parminder Sandhu ਵੀ ਉਹਨਾਂ 'ਚੋਂ ਸੀ ਜਿਹੜੀ ਉਹ ਵਿਚਕਾਰਲੀ ਵਿੱਥ ਨੂੰ ਮਿਟਾ ਦਿੰਦੀ ਸੀ।